ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੀਂ ਵੀਡੀਓ ਤੇ। ਤੁਸੀਂ ਵੇਖ ਰਹੇ ਹੋ Sache Marg YouTube channel, ਜਿੱਥੇ ਤੁਹਾਨੂੰ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਹਰਮੋਨੀਅਮ ਤੇ ਕਿਵੇਂ ਆਪਾਂ ਗੁਰਬਾਣੀ ਕੋਈ ਵੀ ਸ਼ਬਦ ਪੜ੍ਹਨਾ ਸਿੱਖ ਸਕਦੇ ਹਾਂ, ਇਸ ਚੈਨਲ ਤੇ ਤੁਹਾਨੂੰ ਹਰ ਰੋਜ਼ ਮਿਲ ਸਕਦੀ ਜਾਣਕਾਰੀ। ਅੱਜ ਦੀ ਇਸ ਵੀਡੀਓ ਤੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਉਸ ਸ਼ਬਦ ਦੀ ਜਿਹਨੂੰ ਕਿ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ Kanpuri ਤੇ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਨੇ ਵੀ ਬੋਲਿਆ ਹੈ, ਗਾਇਆ ਹੈ ਇਹ ਸ਼ਬਦ ਨੂੰ, ਤੇ ਤੁਸੀਂ ਅਕਸਰ ਉਹਨਾਂ ਦਾ ਇਹ ਵਾਲਾ ਸ਼ਬਦ ਜ਼ਰੂਰ ਕਦੇ ਨਾ ਕਦੇ ਸੁਣਿਆ ਹੋਊਗਾ। ਕਿਵੇਂ ਆ ਇਹ ਹਰਮੋਨੀਅਮ ਤੇ ਆਪਾਂ ਸ਼ਬਦ ਕੱਢਣਾ। ਸ਼ਬਦ ਵਾ ਜੀ, ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸਰਨਾਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ ਮੇਰਾ ਸਭੋ ਦੁੱਖ ਗਵਾਏ ਜੀਓ। ਇਹ ਸ਼ਬਦ ਕਿਵੇਂ ਆ ਪੜ੍ਹਿਆ ਜਾਣਾ ਹਰਮੋਨੀਅਮ ਤੇ, ਸੋ ਧਿਆਨ ਨਾਲ ਵੇਖਿਓ। ਕਾਫੀ ਜਿਹੜਾ ਜਦੋਂ ਆਪਾਂ ਅੰਤਰਾ ਪੜ੍ਹਨਾ ਉਹ ਕਾਫੀ ਥੋੜ੍ਹਾ ਉੱਚਾ ਹੋ ਜਾਣਾ ਵਾ, ਥੋੜ੍ਹਾ ਇੱਥੇ ਜ਼ੋਰ ਲਾ ਕੇ ਪੜ੍ਹਾਂਗੇ, ਪਰ ਆਪਾਂ ਤੁਹਾਨੂੰ ਮੈਂ ਤੁਹਾਨੂੰ ਥੱਲੇ ਵਾਲੀ ਆਵਾਜ਼ 'ਚ ਹੀ ਬੋਲ ਕੇ ਦੱਸਾਂਗਾ, ਨੋਰਮਲ ਆਵਾਜ਼ 'ਚ, ਅਤੇ ਉੱਦਾਂ ਤੁਸੀਂ ਇੱਥੇ ਹਾਈ ਆਪਣੀ ਆਵਾਜ਼ ਉੱਚੀ ਆਵਾਜ਼ ਵਿੱਚ ਪੜ੍ਹਨਾ ਵਾ। ਮੈਂ ਅਸਥਾਈ ਇੱਥੋਂ ਸ਼ੁਰੂ ਕਰਾਂਗਾ ਅਤੇ ਇੱਥੋਂ ਤੱਕ ਪੜ੍ਹਨ ਦੀ ਕੋਸ਼ਿਸ਼ ਕਰਾਂਗਾ। ਸੋ ਜੁੜੇ ਰਹਿਣਾ ਇਸ ਚੈਨਲ ਨਾਲ, ਜਿਨ੍ਹਾਂ ਨੇ ਇਸ ਚੈਨਲ 'ਤੇ ਹਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਈ। ਸ਼ੁਰੂ ਕਰਦੇ ਹਾਂ। ਸ਼ਬਦ ਹੈ ਜੀ ਹਉ ਆਇਆ ਦੂਰੋਂ ਚੱਲ ਕੇ, ਬਿਨਾਂ ਤਬਲੇ ਤੋਂ ਪਲੇ ਕਰਾਂਗੇ ਅੱਜ, ਸੋ ਧਿਆਨ ਨਾਲ ਵੇਖਿਓ ਦੱਸਣ ਲੱਗੇ ਹਾਂ ਕਿਵੇਂ। ਸਭ ਤੋਂ ਪਹਿਲੇ ਅਸਥਾਈ, ਹਉ ਆਇਆ ਦੂਰੋਂ ਚੱਲ ਕੇ, ਹਉ ਆਇਆ ਦੂਰੋਂ ਚੱਲ ਕੇ, ਹਉ ਆਇਆ ਮੈਂ ਤੱਕੀ ਤੋ ਸ਼ਰਨਾਏ ਜੀਓ। ਫਿਰ ਰੱਖਿਆ ਕਰੀ, ਮੈਂ ਤੱਕੀ ਤੋ ਮੈਂ ਤੱਕੀ ਤੋ ਸ਼ਰਨਾਏ ਜੀਓ। ਹਉ ਆਇਆ ਦੂਰੋਂ ਚੱਲ ਕੇ, ਹਉ ਆਇਆ। ਇਹ ਸੀ ਇਸ ਸ਼ਬਦ ਦੀ ਅਸਥਾਈ। ਹੁਣ ਸ਼ਬਦ ਦੀ ਸ਼ਬਦ ਦਾ ਅੰਤਰਾ ਉਹ ਪੜ੍ਹਦੇ ਹਾਂ ਕਿਵੇਂ ਆ।
ਮੈਂ ਆਸਾਂ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਟਿਊਨ ਇੱਕ ਵਾਰੀ ਫੇਰ ਲੈ ਲਿਓ। ਮੈਂ ਆਸਾਂ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਮੇਰਾ ਸਭੋ ਦੁੱਖ ਗਵਾਏ ਜੀਓ। ਹਉ ਆਇਆ। ਠੀਕ ਹੈ, ਇਸੇ ਤਰ੍ਹਾਂ ਤੁਸੀਂ ਪੂਰੇ ਦਾ ਪੂਰਾ ਸ਼ਬਦ ਪੜ੍ਹ ਸਕਦੇ ਜੇ। ਬਾਕੀ ਜਿਹੜਾ ਸ਼ਬਦ ਰਹਿ ਗਿਆ, ਉਹਦਾ ਅੰਤਰਾ ਵੀ ਇਹਨਾਂ ਸੁਰਾਂ ਤੋਂ ਪੜ੍ਹਿਆ ਜਾਵੇਗਾ, ਜਿਹੜਾ ਆਪਾਂ ਤੁਹਾਨੂੰ ਇੱਥੋਂ ਦੱਸਿਆ ਆ। ਸੇ ਇੱਕ ਵਾਰੀ ਫੇਰ ਤੁਸੀਂ ਟਿਊਨ ਵੇਖ ਸਕਦੇ। ਇਹ ਅੰਤਰਾ ਦਾ ਇੱਕ ਵਾਰੀ ਫੇਰ ਤੋਂ ਤੁਹਾਨੂੰ ਦੱਸਦੇ। ਟਿਊਨ ਕਿਵੇਂ ਲੱਗੀ ਇਹ ਜਾਣਕਾਰੀ ਇਸ ਸ਼ਬਦ ਦੇ ਬਾਰੇ ਸਾਨੂੰ ਕਮੈਂਟ ਕਰਕੇ ਦੱਸ ਦਿਓ। ਬਾਕੀ ਦਾ ਇਹ ਪੂਰੇ ਦਾ ਪੂਰਾ ਸ਼ਬਦ ਇੱਥੇ ਪੜ੍ਹਿਆ ਜਾਵੇਗਾ ਇਹੋ ਹੀ ਸੁਰਾਂ ਤੇ ਹੀ। ਤੇ ਇਸੇ ਤਰ੍ਹਾਂ ਦੀ ਹੋਰ ਵੀਡੀਓ ਵੇਖਣ ਵਾਸਤੇ ਇਸ ਚੈਨਲ ਦੇ ਨਾਲ ਜੁੜੇ ਰਹੋ। Sache Marg YouTube channel ਤੇ ਤੁਹਾਨੂੰ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਮਿਲਦੀ ਹੈ। ਸੋ ਮਿਲਦੇ ਹਾਂ ਕੱਲ੍ਹ ਦੀ ਵੀਡੀਓ। ਧੰਨਵਾਦ ਜਿਨ੍ਹਾਂ ਇਸ ਵੀਡੀਓ ਪੂਰਾ ਵੇਖਿਆ।